ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਚਲੋ
ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਉਹ ਦੂਜੇ ਨਿੱਕੇ ਨਿੱਕਾ ਸਿੰਘ
ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਨੰਬਰ ਸਕਰੀਨ ਉੱਪਰ ਚੱਲਣਾ ਜੀ।
ਕਿਹੜੀ ਆ ਕੀ ਤਈ
ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ ਵੀ ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਉਹਦਾ ਦੋ ਟਾਈਮ ਉਹਨੂੰ ਚੋ ਕੇ ਲਵੋ, ਤੇ ਜੇ ਸੂਣ ਵਾਲਾ ਪਸ਼ੂ ਆ ਤਾਂ ਉਹਦਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਲਵੋ।
ਭੂਰੀ ਨਹੀਂ ਨਹੀਂ ਬਹੁਤ ਦਿਨ ਬਾਈ ਸੂਣ ਵਾਲੀ ਆ। ਮੈਂ ਦੂਜੇ ਨੰਬਰ ਤੇ ਤਿੰਨ ਹੈ।
ਜਦੋਂ ਮਾਲਕ ਕਹਿੰਦਾ ਵੀ ਮੇਰੇ ਘਰੇ ਆ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾਓ, ਪਾਸ ਕਰੋ, ਫਿਰ ਆਪਾਂ ਨੂੰ ਹਰਜ ਵੀ ਕਾਹਦਾ ਵਾ? ਬਾਅਦ ਦੀ ਖੱਜਲ ਖੁਆਰੀ ਨਾਲੋਂ ਆ ਪਹਿਲਾਂ ਹੀ ਪਸ਼ੂ ਚੈੱਕ ਕਰਕੇ ਆਪਦਾ ਲਈਏ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਇਹਨਾਂ 'ਚੋਂ ਇੱਕ ਵੈੜ ਆ ਗਈ ਬਾਈ ਕੋਲ, ਇੱਕ ਮੱਝ ਹੈਗੀ। ਬਾਈ ਸ੍ਰੀ ਅਕਾਲ, ਨਾਮ ਦੱਸ ਦਈਏ ਬਾਈ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ। ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਮੈਂ ਕਿਹਾ ਬਈ ਕੱਲ੍ਹ ਵਾਲਾ ਮਾਲ।
ਸਾਰਾ ਮਾਲ ਵਿਕਿਆ ਹੋਇਆ ਜੀ, ਸਾਈ ਪਾਈ ਆ, ਬੰਦਾ ਸੁੱਚ ਕੇ ਬੰਦ ਕਰੀ ਬੈਠਾ ਵਿਚਾਰਾ ਜਗਰਾਵਾਂ ਦਾ, ਪਤਾ ਨਹੀਂ ਪੈਸੇ ਨਹੀਂ ਬਣੇ ਰੱਬ ਵੱਲੋਂ, ਇਹੀ ਹੂੰ, ਹੋਰ ਤਾਂ ਕਾਰਨ ਹੁੰਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਕਈ ਵਾਰੀ ਨਹੀਂ।
ਕੋਈ ਗੱਲ ਨਹੀਂ, ਆਪਾਂ ਜੇ ਫੋਨ ਕੋਦੀ ਪੰਜ ਸੌ ਰੁਪਏ ਸਾਈ ਵਾਪਸ ਕਰ ਦਿੰਦੇ ਵਿਚਾਰੇ ਜੀ। ਕਈ ਵਾਰ ਆਪਦੇ ਪੈਸੇ ਬੈਂਕਾਂ ਦੇ ਵਿੱਚੋਂ ਮੁੱਕ ਜਾਂਦੇ, ਆਪਣੇ ਆਪ ਦੇ ਪੈਸੇ ਦੋ ਚਾਰ ਲੱਖ, ਉਹ ਕਹਿੰਦੇ ਬਾਈ ਦੋ ਘੰਟੇ ਨੂੰ ਆਓ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਮਤਲਬ ਕਿ ਦਿਨ ਕਿਸੇ ਦੇ ਪ੍ਰਮਾਤਮਾ ਲਿਆਵੇ ਨਾ, ਕੋਈ ਗੱਲ ਨਹੀਂ।
ਠੀਕ ਹੈ ਜੀ,
ਅਸੀਂ ਉਹ ਵਪਾਰੀਆਂ ਚੋਂ ਨਹੀਂ, ਉਹਨਾਂ ਬੰਦਿਆਂ ਚੋਂ ਨਹੀਂ, ਦੱਲਿਆਂ ਚੋਂ ਜੇ ਸਾਡੀ ਖਲਿਆਰ ਦੀ ਸਾਡੀ ਵਹਿ ਗਈ, ਕੋਈ ਗੱਲ ਨਹੀਂ।
ਠੀਕ ਹੈ ਜੀ।
ਆਪਣੀ ਹੈ ਅੱਠ ਲੀਟਰ ਦੁੱਧ ਨਹਿ ਨੌ ਅੱਠ ਕਹਿ ਕੇ ਜਮਾਂ ਆ ਰਿਹਾ ਪੂਰਾ ਵੀ ਜੇ ਮਾਰ ਜੇ ਕਦੇ ਲੈ ਲੈ
ਅੱਜ ਨਹੀਂ, ਕੱਲ੍ਹ ਅੱਜ ਵਿਕ ਜੂ। ਠੀਕ ਹੈ ਜੀ। ਕੱਲ੍ਹ ਦੀ ਕੱਲ੍ਹ ਦੀ ਚੁਆਈ ਹੋਈ ਸੀ ਉਹੀ ਗਾਂ ਇਹ ਹੈ ਨਾ?
ਉਹੀ ਗਾਂ ਮਗਰ ਵੱਛੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇਈ ਹਜ਼ਾਰ ਦੀ ਦੇ ਦਿਆਂਗੇ, ਬਾਈ ਦੇ ਦਿਆਂਗੇ, ਬਾਈ ਦੀ। ਆਪਣਾ ਮੂਡ ਹੁੰਦਾ ਪਸ਼ੂ ਨਿਕਲ ਜੇ ਚੋ ਕੇ ਦੋ ਡੰਗ ਲੈ ਜਾ ਵੀ ਬਾਈ ਹਜ਼ਾਰ ਦੀ ਦੇ ਦੂੰਗਾ।
ਲਓ ਵੀ ਦੋਸਤੋ, ਕੱਲ੍ਹ ਦੁੱਧ ਤੁਹਾਨੂੰ ਦਿਖਾਇਆ ਸੀ, ਦੁੱਧ ਅੱਠ ਨੌ ਕੋਲ ਥੱਲੇ ਇਹਦੇ ਹੈਗਾ ਵਾ, ਕੰਡੇ ਵਾਲਾ ਵਾ, ਵੱਛੀ ਹੈਗੀ।
ਮਗਰ ਵੱਛੀ ਹੈ।
ਸਾਈ ਪੰਜ ਸੌ ਰੁਪਈਆ ਆਈ ਹੋਈ ਆ ਕੱਲ੍ਹ ਦੀ ਜਗਰਾਵਾਂ ਦੇ ਬੰਦੇ ਦੀ ਬਾਈ ਵੱਲ, ਪਰ ਹੋ ਸਕਦਾ ਵੀਰ ਕੋਲ ਪੈਸੇ ਨਾ ਬਣੇ ਹੋਣ ਜਾਂ ਕੋਈ ਗੱਲਬਾਤ ਹੋ ਜਾਂਦੀ ਹੈਗੀ। ਤੇ ਇਸ ਲਈ ਬਾਈ ਕਹਿੰਦਾ ਅੱਜ ਆਪਾਂ ਇਹ ਵੈੜ ਸਿਰਫ ਬਾਈ ਹਜ਼ਾਰ ਰੁਪਏ ਦੇ ਦਿਆਂਗੇ। ਠੰਡੀ ਸੀਲ ਆ, ਬਰਫ ਵਰਗੀ। ਵੀਡੀਓ ਬਣ ਸਮਾਂ ਅੱਠ ਵੱਜ ਕੇ ਸੰਤਾਲੀ ਮਿੰਟ ਹੋਏ ਆ ਹਜੇ। ਬਾਈ ਮਤਲਬ ਚਵਾਈ ਤੈਨੂੰ ਪਤਾ ਬਾਈ ਸੱਤ ਕੁ ਵਜੇ ਚਵਾਈ ਕਰਦਾ ਹੁੰਦਾ ਵਾ, ਹਜੇ ਡੇਢ ਘੰਟੇ ਚਵਾਈ ਨੂੰ ਹੋਇਆ ਵਾ।
ਲੈ
ਠੰਡੀ ਸੀਲ ਆ ਜਮਾਂ, ਕੋਈ ਉਹ ਜਿਹੀ ਗੱਲ ਨਹੀਂ ਗੀ। ਬਾਕੀ ਤੁਸੀਂ ਕੱਲ੍ਹ ਚਵਾਈ ਹੁੰਦੀ ਵੇਖੀ ਕੋਈ ਇਹਦੀ?
ਮੱਝ ਵਰਗਾ ਦੁੱਧ ਹੈ, ਕੱਲ ਚੋਈ ਵੇਖੀ ਬਾਈਆਂ ਨੇ, ਬਾਈ ਹਜ਼ਾਰ ਦੇ ਦੇਂਗੇ।
ਹਾਂ, ਮੱਝ ਬਾਈ ਹਜ਼ਾਰ ਦੇ ਦੇਂਗੇ ਅੱਜ ਬਾਈਆਂ ਦਾ। ਜਦੋਂ ਵੀ ਚਿੱਟਾ ਮੱਝਾਂ ਵਰਗਾ ਨਿੱਕਾ ਨਿੱਕਾ ਸਿੰਗ ਹੈਗਾ, ਸਮਝ ਪਈ? ਠੀਕ ਆ, ਕ੍ਰਾਸ ਬਰੀਡ 'ਚ ਪੈਂਦੀ ਹੈਗੀ, ਦੁੱਧ ਵੀ ਚੰਗਾ, ਮੱਝਾਂ ਵਰਗਾ ਚਿੱਟਾ ਜਮਾਂ, ਫੈਟ ਫੂਡ ਚੰਗੀ ਆ ਜੋ।
ਆਹ ਝੋਟੀ ਆ ਬਾਈ,
ਮੁੱਲ ਸਿਰਫ ਬਾਈ ਹਜ਼ਾਰ ਰੁਪਈਆ। ਦੋ ਨੰਬਰ ਦੱਸ ਦਈਏ ਬਾਈ।
ਆਹ ਝੋਟੀ ਆ ਬਾਈ, ਝੋਟੀ ਇੱਕ ਥਾਂ ਤੋਂ ਧਾਰਾਂ ਘੱਟ ਹੈ, ਦੁੱਧ ਘੱਟ ਆ, ਤਾਂ ਧਾਰ ਪੋਲੀ।
ਠੀਕ ਹੈ ਜੀ, ਠੀਕ ਹੈ ਜੀ। ਕਿਹੜੇ ਚੋਂ ਬਾਈ? ਠੀਕ ਆ।
ਉਹ ਬੈਠਾ ਬੱਚਾ, ਹਾਂ ਇਹ ਕਟਾ ਜੀ, ਅੱਜ ਇਹਨੂੰ ਸੱਤਵਾਂ ਦਿਨ ਸੂਈ ਨੂੰ ਹੋ ਗਿਆ।
ਬੱਚਾ ਮਗਰ ਕੀ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ। ਦੁੱਧ ਕਿੰਨਾ ਕੰਡੇ ਵਾਲਾ ਬਾਈ?
ਦੁੱਧ ਬਾਈ ਮੇਰੇ ਥੱਲੇ ਫਿਲਹਾਲ ਸੱਤ ਲੀਟਰ ਦੁੱਧ ਹੈ, ਅੱਠ ਸੱਤ ਕਹੂੰਗਾ, ਮਿਣ ਕੇ ਦਊਂਗਾ।
ਠੀਕ ਹੈ ਜੀ, ਠੀਕ ਹੈ ਜੀ। ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਝੋਟੀ ਹੈ, ਵਿਖਾ ਦੇ।
ਠੀਕ ਹੈ ਜੀ।
ਹਾਂ, ਵਿਖਾ ਦੇ ਇਧਰ ਨੂੰ ਹਾਂ ਖੋਲ ਕੇ
ਲਓ ਜੀ ਦੋਸਤੋ, ਖੋਲ ਝੋਟੀ ਖੋਲ ਲਾ।
ਥਾਂ ਦੱਸ ਦੇ ਵੀ ਆ ਬੂਟਾ ਉੱਟਾ ਪਈਆਂ ਠੰਡੀਆਂ ਠੰਡੇ ਰੇ
ਆ ਦੋਸਤੋ, ਥਾਂ ਇੱਟਾ ਉੱਟਾ ਤੁਹਾਨੂੰ ਪਤਾ ਬਾਈ ਦੇ ਫਰਸ਼ ਲੱਗੀ ਜਾਂਦੀ ਹੈਗੀ, ਇਹ ਥਾਂ ਹੈ ਨਹੀਂਗਾ। ਚਲ ਤੁਹਾਨੂੰ ਫੇਰ ਵੀ ਮਾੜੀ ਜੀ ਤੋੜ ਕੇ ਦਿਖਾ ਦਿੰਦੇ ਇੱਥੇ ਅੰਦਰ ਅੰਦਰ ਜੇ। ਸੱਤ ਕਿਲੋ ਦੁੱਧ ਸੱਤ ਮਾਂ ਸੂਈ ਨੂੰ ਦੋਸਤੋ, ਦੁੱਧ ਅੱਠ ਕਿਲੋ ਆ, ਪਰ ਤੁਸੀਂ ਸੱਤ ਕਿਲੋ ਮੰਨ ਕੇ ਲੈ ਲਿਓ। ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ, ਮਗਰ ਇਸ ਦੇ ਕੱਟਾ ਵਾ। ਲੈ ਚੱਲ ਬਾਈ, ਥਣ ਬਹੁਤ ਚੰਗਾ ਵਾ, ਸੋਹਣਾ ਤੱਸੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਣ ਆਗੇ। ਵਜਨ ਵੀ ਚੰਗਾ ਝੋਟੀ ਦਾ। ਸੱਤਾਂ ਦਿਨੇ ਥੱਲੇ ਦੁੱਧ ਅੱਠ ਕਿਲੋ ਆ।
ਬਾਈ। ਕਰ ਚੱਲਿਆ ਤੇ ਕਰ ਵੀ ਨਹੀਂ ਚੱਲਿਆ।
ਠੀਕ ਆ ਜੀ।
ਹਾਂ, ਧਾਰਾਂ ਘੱਟ ਹੈ ਔਰਲੇ ਚ ਬਾਈ।
ਇੱਕ ਥਣ ਚੋਂ ਬਾਈ ਧਾਰਾ ਥਣ ਕਿਹੜੇ ਕਿਹੜੇ ਚੋਂ ਘੱਟ ਆ ਬਾਈ? ਮਗਰਲੇ ਚੋਂ।
ਹਾਂ, ਧਾਰ ਪੋਲੀ ਗੂਠੇ ਜਿੰਨੀ ਮੋਟੀ ਹੈ, ਦੁੱਧ ਖੋਏ ਵਰਗਾ।
ਠੀਕ ਆ ਜੀ, ਠੀਕ ਆ। ਲਓ ਜੀ ਦੋਸਤੋ, ਬਾਈ ਦੱਸਦਾ ਵੀ ਧਾਰ ਪੋਲੀ ਆ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਵਜਨ ਵਜਨ ਬਹੁਤ ਆ ਝੋਟੀ ਦਾ। ਤੁਸੀਂ ਦੇਖ ਲਓ ਬਾਈ ਦਾ ਇਹ ਮਿਸਤਰੀ ਲੱਗੇ ਵੇ ਆ ਘਰੇ, ਕੋਈ ਸੇਵਾ ਸੰਭਾਲ ਵਾਲੀ ਹੋਈ ਨਹੀਂ, ਗੌਰ ਨਹੀਂ ਪਸ਼ੂਆਂ ਦੀ।
ਆ ਬੱਚਾ ਲਵਾ ਵਿਖਾ ਦੇ ਨਾਲ ਨਾਲ ਕੱਲ ਲਿੱਸਾ।
ਹਾਂ, ਬੱਚਾ ਦੇ ਮਗਰ ਦੇਖ ਲਓ ਕੱਟਾ ਇਹਦੇ ਮਗਰ। ਦੋਸਤੋ, ਜਿਹਦੇ ਵੀ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਉੱਪਰ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਮੁੱਲ ਇਹਦਾ ਬਾਈ?
ਮੁੱਲ ਪਚਵੰਜਾ ਹਜ਼ਾਰ ਦੀ ਹਾਂ ਨਾ।
ਠੀਕ ਆ, ਤੂੰ ਕਰ ਲੈ।
ਹਾਂ,
ਠੀਕ ਆ। ਲਓ ਜੀ ਦੋਸਤੋ, ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਆ ਬਾਈ ਜਾਂਦਾ ਇਹਦੇ ਚ। ਜਿਹਦੇ ਪਸੰਦ ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ। ਅੱਜ ਦੇ ਵੀਡੀਓ 'ਚ ਕਾਕੇ ਬਰਾੜ ਦੇ ਦੋ ਨਗ ਸੇਲ ਸੀਗੇ, ਦੋਨੇ ਪ੍ਰੋਪਰ ਜਾਣਕਾਰੀ ਤੁਹਾਨੂੰ ਲੈਤੀ ਹੈਗੀ।
ਸਾਰੀ ਉਮਰ।
ਜਿਹਦੇ ਵੀ ਫਿੱਟ ਆਉਂਦਾ ਪਸ਼ੂ ਤੁਸੀਂ ਲੈ ਲੈਣਾ ਵਾ, ਬਾਕੀ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ। ਤੁਸੀਂ ਪੈਸੇ ਲੈਣੇ ਹੈਗੇ ਤੇ ਬਾਈ ਨੇ ਪਸ਼ੂ ਦੇਣਾ, ਤੁਸੀਂ ਪੈਸੇ ਦੇਣੇ ਹੈਗੇ, ਇਸ ਲਈ ਤਸੱਲੀ ਪਰਖ ਜ਼ਰੂਰ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।